ਪੰਜਾਬ ਦੇ ਮੌਸਮ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਨਾਲ ਘੰਟੀ ਵਾਲਾ ਬਟਨ ਜ਼ਰੂਰ ਦੱਬਿਓ। ਚੱਲਦੀ ਹੋਈ ਵੀਡੀਓ ਨੂੰ ਲਾਈਕ ਤੇ ਕਮੈਂਟ ਵੀ ਜ਼ਰੂਰ ਕਰਿਓ। ਅੱਜ ਗੱਲ ਕਰਦੇ ਹਾਂ 8 ਮਈ ਪੰਜਾਬ ਦਾ ਮੌਸਮ ਕਿਹੋ ਜਿਹਾ ਰਹਿ ਸਕਦਾ ਹੈ। ਜਿਵੇਂ ਆਪਾਂ ਪਹਿਲੋਂ ਹੀ ਦੱਸਿਆ ਹੋਇਆ ਸੀਗਾ ਕਿ ਪੰਜਾਬ ਦੇ ਵਿੱਚ ਗਰਮੀ ਸਿਖਰਾਂ ਤੇ ਛੂਹ ਰਹੀ ਹੈ। ਕੱਲ੍ਹ ਵੀ ਪੰਜਾਬ ਦੇ ਜ਼ਿਆਦਾਤਰ ਇਲਾਕਿਆਂ ਦਾ ਟੈਂਪਰੇਚਰ 40 ਡਿਗਰੀ ਤੋਂ ਪਾਰ ਕਰ ਚੁੱਕਾ ਸੀਗਾ ਅਤੇ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਸਭ ਤੋਂ ਵੱਧ ਟੈਂਪਰੇਚਰ 44 ਡਿਗਰੀ ਦੇ ਆਸ-ਪਾਸ ਦਰਜ ਕੀਤਾ ਗਿਆ। ਤਕਰੀਬਨ 7 ਤੋਂ 8 ਜ਼ਿਲ੍ਹਿਆਂ ਦਾ ਟੈਂਪਰੇਚਰ 40 ਡਿਗਰੀ ਨੂੰ ਪਾਰ ਕਰ ਗਿਆ, ਬਾਕੀਆਂ ਦਾ 38 39 ਡਿਗਰੀ ਦੇ ਆਸ-ਪਾਸ ਬਣਿਆ ਹੋਇਆ ਸੀਗਾ। ਪਰ ਨਾਲ ਇਹ ਵੀ ਦੱਸਿਆ ਸੀਗਾ ਕਿ ਇਹ ਗਰਮੀ 9-10 ਤਰੀਕ ਤੱਕ ਰਹਿਣ ਦੀ ਸੰਭਾਵਨਾ ਹੈ। 8 ਤਰੀਕ ਅੱਜ ਹੈ। ਜਿਵੇਂ ਦੱਸਿਆ ਹੋਇਆ ਸੀਗਾ ਕਿ 8 ਤਰੀਕ ਤੋਂ ਪੰਜਾਬ ਵਿੱਚ ਪੁਰੇ ਦੀ ਵਾਪਸੀ ਦੇ ਨਾਲ ਥੋੜ੍ਹਾ ਜਿਹਾ ਮੌਸਮ ਖਰਾਬ ਜ਼ਰੂਰ ਹੋਵੇਗਾ, ਜਿਸ ਦੇ ਵਿੱਚ ਤੇਜ਼ ਹਵਾਵਾਂ ਚੱਲ ਸਕਦੀਆਂ ਨੇ ਸਵੇਰ ਅਤੇ ਸ਼ਾਮ ਵੇਲੇ। ਦੁਪਹਿਰ ਵੇਲੇ ਗਰਮੀ ਅਤੇ ਹੁੰਮਸ ਅਤੇ ਚਿਪਚਿਪੀ ਗਰਮੀ ਵਾਲਾ ਮਾਹੌਲ ਅੱਜ ਵੀ ਬਣ ਸਕਦਾ ਹੈ। ਗਰਮੀ ਤੋਂ ਫਿਲਹਾਲ ਰਾਹਤ ਤਾਂ ਨਹੀਂ ਮਿਲੇਗੀ, ਥੋੜ੍ਹਾ ਜਿਹਾ ਟੈਂਪਰੇਚਰ ਥੱਲੇ ਨੂੰ ਆਵੇਗਾ, ਪਰ ਫੀਲ ਜ਼ਿਆਦਾ ਗਰਮੀ ਵਾਲਾ ਹੋਵੇਗਾ। ਇਸ ਤਰ੍ਹਾਂ ਦਾ ਮਾਹੌਲ ਪੰਜਾਬ ਵਿੱਚ ਅੱਜ ਦੁਪਹਿਰ ਵੇਲੇ ਬਣ ਸਕਦਾ ਹੈ। ਸਵੇਰ ਵੇਲੇ ਹਵਾਵਾਂ ਦੇ ਨਾਲ ਮਾੜੀ ਜਿਹੀ ਗਰਮੀ ਤੋਂ ਰਾਹਤ ਰਹੇਗੀ ਅਤੇ ਦੂਸਰੀ ਤਰਫ ਮੀਂਹਾਂ ਦੀ ਅਜੇ ਸੰਭਾਵਨਾ ਨਹੀਂ ਹੈ। ਪਹਾੜਾਂ ਦੇ ਨਾਲ ਲੱਗਦੇ ਖੇਤਰਾਂ ਦੇ ਵਿੱਚ ਹਲਕੇ ਤੋਂ ਦਰਮਿਆਨੇ ਛਰਾਟੇ ਲੱਗ ਸਕਦੇ ਹਨ, ਖਾਸ ਕਰਕੇ ਚੰਡੀਗੜ੍ਹ ਦੇ ਨਾਲ ਲੱਗਦੇ ਇਲਾਕੇ ਜਾਂ ਇੱਧਰ ਹੁਸ਼ਿਆਰਪੁਰ ਸਾਈਡ ਦੇ ਨਾਲ ਲੱਗਦੇ ਇਲਾਕੇ ਜੋ ਹਿਮਾਚਲ ਦੇ ਪੈਂਦੇ ਹਨ, ਉਹਨਾਂ ਦੇ ਵਿੱਚ ਆਸ-ਪਾਸ ਮਾੜੀ ਮੋਟੀ ਕਿਤੇ ਛਿੱਟ ਛਰਾਟਾ ਹੋ ਸਕਦਾ ਹੈ, ਜਾਂ ਉਹ ਵੀ ਬਹੁਤ ਘੱਟ ਸੀਮਿਤ ਜਿਹੇ ਖੇਤਰਾਂ ਦੇ ਵਿੱਚ। ਜ਼ਿਆਦਾਤਰ ਇਲਾਕਿਆਂ ਦਾ ਮੌਸਮ ਗਰਮੀ ਅਤੇ ਚਿਪਚਿਪੀ ਗਰਮੀ ਵਾਲਾ ਅੱਜ ਬਣਿਆ ਰਹਿਣ ਦੀ ਸੰਭਾਵਨਾ ਹੈ ਦੁਪਹਿਰ ਤੱਕ। ਅਤੇ ਜੇਕਰ ਮੀਂਹਾਂ ਦੀ ਗੱਲ ਕਰੀਏ ਤਾਂ ਉਹੀ ਹੈ ਕਿ 10-11 ਤਰੀਕ ਦੇ ਆਸ-ਪਾਸ ਸਿਸਟਮ ਆਉਂਦਾ ਹੋਇਆ ਦਿਖਾਈ ਦੇ ਰਿਹਾ ਹੈ। ਉਸ ਤੋਂ ਬਾਅਦ ਹੀ ਗਰਮੀ ਤੋਂ ਰਾਹਤ ਮਿਲਦੀ ਹੋਈ ਦਿਖਾਈ ਦੇ ਰਹੀ ਹੈ। ਅੱਜ ਟੈਂਪਰੇਚਰ ਜ਼ਰੂਰ ਥੋੜ੍ਹਾ ਜਿਹਾ ਘਟੇਗਾ, ਪਰ ਚਿਪਚਿਪੀ ਗਰਮੀ ਦੇ ਨਾਲ, ਹੁੰਮਸ ਦੇ ਨਾਲ ਥੋੜ੍ਹਾ ਜਿਹਾ ਫੀਲ ਉਹ ਵੱਧ ਵਾਲਾ ਹੀ ਹੋਵੇਗਾ। ਸੋ ਕਹਾਣੀ ਇੰਨੀ ਹੀ ਹੈ ਕਿ ਮੌਸਮ ਗਰਮ ਅਤੇ।